ਕੇ ਆਨਵਲੇ ਜਨਾਚ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਰਹਿਣਗੇ ਧੁੰਦoor ਬਾਰਿਸ਼ ਦੀ ਵੀ ਪ੍ਰੈਡਿਕਸ਼ਨ ਹੈਗੀ ਜੀ ਜੀ ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਨੀਅਰ ਨਾਰਮਲ ਟੈਂਪਰੇਚਰ ਚੱਲ ਰਿਹਾ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 1 ਡਿਗਰੀ ਸੈਲਟਿਕਰਿਟ ਉੱਪਰ ਸੀ ਇਸੇ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 6.5 ਡਿਗਰੀ ਸੈਲਟਿਕਰਿਟ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.8 ਡਿਗਰੀ ਸੈਲਟਿਕਰਿਟ ਉੱਪਰ ਹੈ ਸੋ ਨੀਅਰ ਨਾਰਮਲ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਜੇ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਕੱਲ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ ਸਪੈਸ਼ਲੀ ਮਾਲਵਾ ਰੀਜਨ ਦੇ ਵਿੱਚ ਹਲਕੀ ਬਾਰਿਸ਼ ਕੁਝ ਥਾਵਾਂ ਤੇ ਹੋ ਸਕਦੀ ਹੈ ਔਰ ਕਿਤੇ ਕਿਤੇ ਲਾਈਟਨਿੰਗ ਯਾ ਥੰਡਰ ਐ ਦੇ ਵਾਸਤੇ ਕੱਲ ਆਈਐਮਡੀ ਵੱਲੋਂ येलो ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਜਿਹੜੇ ਤਿੰਨ ਚਾਰ ਦਿਨ ਡੈਂਸ ਫੌਗ ਪੰਜਾਬ ਦੇ ਵਿੱਚ ਕਾਫੀ ਥਾਂਾਂ ਤੇ ਹੋ ਸਕਦੀ ਹੈ ਉਹਦੇ ਵਾਸਤੇ ਵੀ ਆਈਐਮਡੀ ਵੱਲੋਂ येलो ਅਲਰਟ ਜਾਰੀ ਕੀਤਾ ਗਿਆ ਹੈ ਮਨ ਬਿਸਤਰਾ ਬਾਜ ਮਕਰ ਸ੍ਰਾਂਤੀ ਇਹ ਕਹਿੰਦਾ ਕਿ ਸੂਰਜ ਦਾ ਜਿਹੜਾ ਪ੍ਰਭਾਵ ਪੈਂਦਾ ਹੈ ਕਿ ਦਿਨ ਜਿਡੇ ਨੇ ਥੋੜੇ ਵੱਡੇ ਹੋ ਜਾਂਦੇ ਨੇ ਕੋਈ ਫਰਕ ਉਹ ਜਿਹੜਾ ਦਿਨ ਹੁੰਦਾ ਹੈ ਬਿਲਕੁਲ ਜੀ ਕਿਉਂਕਿ ਹੁਣ ਜਿਹੜੇ ਦਿਨ ਵੱਡੇ ਹੋਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਡੇ ਲੈਂਥ ਹੁਣ ਕੰਪੈਰੀਟਿਵਲੀ ਵਧਣੀ ਸਟਾਰਟ ਹੋ ਜਾਣੀ ਹੈ ਮੈਂ ਆਏ ਦੇਖਿਆ ਕਿ ਜਿਸ ਤਰ੍ਹਾਂ ਇੱਕ ਦੋ ਦਿਨ ਤੋਂ ਲਗਾਤਾਰ ਸੂਰਜ ਵੀ ਨਿਕਲ ਰਿਹਾ ਸੋ ਟੈਂਪਰੇਚਰ ਦੇ ਵਿੱਚ ਵੀ ਫਰਕ ਪਿਆ ਕੁਝ ਜਿਹੜੇ ਆਮ ਨਾਲੋਂ ਥੋੜੀ ਜਿਹੀ ਵਧੇਣੀ ਟੈਂਪਰੇਚਰ ਜਾਂ ਫਰਕ ਪਿਆ ਇਸ ਚੀਜ਼ ਦਾ ਆ ਬਿਲਕੁਲ ਜੀ ਜਿਵੇਂ ਕੱਲ ਅੱਛੀ ਜਿਹੜੀ ਧੁੱਪ ਸੀਗੀ ਤੇ ਡੇ ਟਾਈਮ ਟੈਂਪਰੇਚਰ 19 ਡਿਗਰੀ ਸੈਂਟੀਗ੍ਰੇਡ ਸੀ ਜਦੋਂ ਕਿ ਉਹਦੇ ਤੋਂ ਪਹਿਲਾਂ 17 ਡਿਗਰੀ ਔਰ ਪਹਿਲਾਂ 15 ਡਿਗਰੀ ਸੈਂਟੀਗ੍ਰੇਡ ਵੀ ਟੈਂਪਰੇਚਰ ਸੀ ਸੋ ਡੇ ਟਾਈਮ ਟੈਂਪਰੇਚਰ ਦੇ ਵਿੱਚ ਕੱਲ ਥੋੜਾ ਵਾਦਾ ਹੈ ਕਿਉਂਕਿ ਪਹਿਲਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ نیچے ਚੱਲ ਰਿਹਾ ਸੀ ਪਿਛਲੇ ਕੁਝ ਦਿਨਾਂ ਤੋਂ ਪਰ ਕੱਲ ਨਾਰਮਲ ਤੋਂ 1 ਡਿਗਰੀ ਸੈਂਟੀਗ੍ਰੇਡ ਉੱਪਰ ਸੀ ਜਿੱਦਾਂ ਮੈਂ ਬਾਰਿਸ਼ ਦੀ ਪ੍ਰੈਡਿਕਸ਼ਨ ਹੈਗੀ ਹੈ ਤੇ ਉਸ ਤੋਂ ਬਾਅਦ ਤੋਂ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਠੰਡ ਈ ਕੋਰੀ ਫਿਰ ਹੋਵੇਗੀ ਕਿਉਂਕਿ ਲੋਕਾਂ ਨੂੰ ਲੱਗ ਰਿਹਾ ਹੈ ਕਿ ਜਦੋਂ ਧੁੱਪ ਨਿਕਲਣ ਲੱਗ ਜੰਗੀ ਹੈ ਬਾਰਿਸ਼ ਤੋਂ ਬਾਅਦ ਕਿ ਮੌਸਮ ਸਾਫ਼ ਹੋ ਜਾਵੇਗਾ ਉਹ ਬਾਰਿਸ਼ ਵੀ ਹੋਈ ਹੈ ਕੁਝ ਦਿਨ ਪਹਿਲਾਂ ਸੋ ਹੁਣ ਆਉਣ ਵਾਲੇ ਦਿਨਾਂ ਚ ਕੀ ਲੱਗਦਾ ਕਿ ਮੌਸਮ ਸਾਫ਼ ਰਹੇਗਾ ਧੁੰਦ ਵਗੈਰਾ ਪਈਗੀ ਐ ਟੈਂਪਰੇਚਰ ਹੋਰ ਠੜਾ ਜਾਊਗਾ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕੱਲ ਹੀ ਜਿਹੜੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਹਲਕੀ ਬਾਰਿਸ਼ ਮਾਲਵਾਰੀ ਜਨ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ ਸੋ ਜਦੋਂ ਵੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਦੀਆਂ ਨੇ ਕਲਾਊਡੀ ਯਾ ਰੇਨੀ ਵੈਦਰ ਹੁੰਦਾ ਤਾਂ ਡੇ ਟਾਈਮ ਟੈਂਪਰੇਚਰ ਫੇਰ ਡਿਕਰੀਸ ਕਰ ਜਾਂਦਾ ਔਰ ਉਹਦੇ ਤੋਂ ਬਾਅਦ ਫੇਰ ਜਿਹੜੀ ਧੁੰਦ ਵਾਸਤੇ ਯੈਲੋ ਲੈਵਲ ਟਾਈਮ ਲੀਵਲੋਂ ਜਾਰੀ ਕੀਤਾ ਗਿਆ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਸਾਨੂੰ ਇੱਕ ਵਾਰੀ ਠੰਡ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਮੈਂ ਫਸਲਾਂ ਲੈ ਕੇ ਕਿ ਕਿ ਕਿਤੇ ਕਿਤੇ ਕਣਕ ਨੂੰ ਲੈ ਕੇ ਵੀ ਕਿਤੇ ਕਿਤੇ ਬਿਮਾਰੀਆਂ ਦਾ ਜਿਹੜਾ ਉਹ ਆ ਰਹੀ ਹੈ ਰਿਪੋਰਟ ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਜੀ ਜਿਵੇਂ ਮੈਂ ਗੱਲ ਕੀਤੀ ਹੈ ਕਿ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਨੀਅਰ ਨਾਰਮਲ ਚੱਲ ਰਹੇ ਨੇ ਸੋ ਨਾਰਮਲ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ ਔਰ ਰਬੀ ਕ੍ਰੌਪਸ ਨੂੰ ਕੋਲ ਕੰਡੀਸ਼ਨਸ ਦੀ ਜ਼ਰੂਰਤ ਵੀ ਹੁੰਦੀ ਹੈ ਸੋ ਫਸਲਾਂ ਵਾਸਤੇ ਜਿਹੜਾ ਇਹ ਮੌਸਮ ਅਸੀਂ ਅਨੁਕੂਲ ਕਹਿ ਸਕਦੇ ਹਾਂ ਲੱਗਦਾ ਵੀ ਲੋਕਾਂ ਨੂੰ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਜਿਸ ਤਰ੍ਹਾਂ ਬਰਸਾਤ ਵੀ ਹੋਣੀ ਹੈ ਤੇ ਜਿਸ ਤਰ੍ਹਾਂ ਫੌਗ ਵੀ ਨਹੀਂ ਹੁੰਦਾ ਦਾ ਵਿਗੜਨ ਬਿਲਕੁਲ ਜੀ ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਵੇਰੀਏਬਿਲਿਟੀ ਵੈਦਰ ਕੰਡੀਸ਼ਨਸ ਦੇ ਵਿੱਚ ਬਹੁਤ ਵੱਧ ਰਹੀ ਹੈ ਜਿਵੇਂ ਹੁਣ ਵੀ ਅਸੀਂ ਟੈਂਪਰੇਚਰ ਦੀਆਂ ਫਲਕਚੁਏਸ਼ਨਸ ਦੇਖ ਰਹੇ ਹਾਂ ਕੱਲ ਵੀ ਬੜਾ ਕਲੀਅਰ ਡੇ ਸੀ ਅੱਜ ਵੀ ਹੈ ਪਰ ਕੱਲ ਫੇਰ ਥੋੜੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ ਉਹਦੇ ਤੋਂ ਬਾਅਦ ਫੌਗੀ ਡੇਸ ਨੇ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਹੁੰਦੀਆਂ ਨੇ ਔਰ ਠੰਡ ਚੱਲ ਰਹੀ ਹੈ ਉਹਦੇ ਵਿੱਚ ਜ਼ਰੂਰ ਸਾਨੂੰ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ ਅ ਜਦੋਂ ਵੀ ਬਾਹਰ ਜਾਣਾ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਇਹਦੇ ਤੋਂ ਬ ਰੱਖਣਾ ਚਾਹੀਦਾ ਕਿਉਂਕਿ ਵਿਜ਼ਿਬਿਲਿਟੀ ਬਹੁਤ ਘਟ ਜਾਂਦੀ ਹੈ ਤੇ ਟ੍ਰੈਵਲ ਪਲਾਨ ਬੜੇ ਧਿਆਨ ਨਾਲ ਬਣਾਉਣੇ ਚਾਹੀਦੇ ਨੇ